ਉਹ ਲੈ ਆਇਆ।
ਬਹੁਤ ਬੜਾ ਏ।
ਹਾਂਜੀ ਹਾਂਜੀ।
ਜਾਣ ਦੋ ਜੀ, ਜਾਣ ਦੋ।
ਲੋ ਬਾਈ, ਬੰਦੇ ਲੱਗੇ ਵੇ ਜੱਦੋ ਜਹਿਦ ਕਰਨ। ਹਾਂ ਬਾਈ,
ਆਮਨੇ ਖੋਖੇ 'ਚ ਵਜਨ ਹੈ ਨਹੀਂ, ਬੰਦੇ ਨੇ ਕੰਮ ਕਿੰਨੇ ਲਿਆ ਆ।
ਦੇਖਦਾ ਸੀ ਦਸ ਦਸ ਬਾਰਾਂ ਬੰਦੇ ਲੈ ਆਇਆ ਹੈ।
ਉੱਪਰ ਤਾਰਾਂ ਵੀ ਆ ਬਾਈ, ਦੇਖ ਕੇ ਲੱਦਣਾ ਕਹਿੰਦੇ।
ਉਹ ਮੈਨੂੰ ਤਾਂ ਇਹਦਾ ਛੋਟਾ ਜਿਹਾ ਹੋਊਗਾ ਤਾਂ ਬੜਾ ਹੀ ਬਹੁਤ ਆ ਯਾਰ।
ਗਾਮਾ ਕਹਿੰਦਾ ਦਸ ਬਾਈ ਦਸ ਦਾ ਏ ਫੀਤਾ ਲਿਆ। ਚਲੋ ਗਾਮੇ ਐਂ ਰੱਖ ਲਓ। ਹਾਂ ਹਾਂ, ਹੌਲੀ ਹੌਲੀ ਚਲੇ ਜਾਣਾ।
ਉਹ ਬਾਈ ਮੇਰੀ ਗੱਲ ਸੁਣ, ਕੱਲਾ ਹੀ ਚੱਕ ਕੇ ਦਿਖਾ ਦੇ। ਕੱਲਾ ਚੱਕ ਲੂ?
ਪੰਜ ਸੌ ਤੈਨੂੰ ਪੱਕਾ ਹੈ।
ਪੰਜ ਸੌ ਬੰਦੇ ਤੈਨੂੰ ਪੱਕਾ ਜਾ, ਕੱਲਾ ਚੱਕ ਦੇ।
ਨਹੀਂ, ਇਹ ਤਾਰਾਂ ਕੱਢਣੀਆਂ ਤਾਂ ਇਹਨੂੰ ਪਰੇ ਲੈ ਜਾਓ ਜਾ ਕੇ। ਲਿਆਓ ਫਿਰ, ਆ ਜਾਓ ਮੁੰਡਿਓ ਬਾਈ, ਆ ਜਾਓ। ਚਲੋ ਬਈ, ਆ ਜਾਓ। ਵੀਹ ਵੀਹ ਰੁਪਏ। ਉਹ ਆਇਓ ਆਇਓ, ਚੱਕ ਕੇ ਆਏ ਕਰੋ, ਸੜਕ 'ਤੇ ਲਿਆਓ।
ਉਹ ਕਿੱਥੇ ਲੈ ਕੇ ਜਾਣਾ ਇਹ? ਉਧਰ?
ਇੱਥੇ ਇੱਥੇ ਹੀ। ਚਲੋ ਹੱਥ ਨਾ ਪਾਓ, ਉਹ ਕਹਿੜੇ ਹੋ ਜਾਓ।
ਅੱਛਾ, ਉੱਪਰ ਤਾਰਾਂ ਦੇ ਬਚਾਇਓ ਬਾਈ। ਚੱਕ ਲਾ।
ਉਹ ਪਿੱਛੇ ਵੀ ਆਓ ਥੋੜਾ, ਮੈਂ ਇਕੱਲਾ ਰਹਿ ਗਿਆ।
ਉਹ ਯਾਰ ਵਿੱਚ ਦੇ ਕੇ ਬਾਈ,
ਵਿੱਚ ਨਾ ਖਾਲੀ ਏ। ਹਾਂ,
ਇਹ ਥੱਲੇ ਦੇ ਬਾਹਰ ਵਿੱਚ।
ਖਾਲੀ ਦਾ ਪਿਆ ਇਹ।
ਇਹਦੇ ਥੱਲੇ ਫਰਸ਼ ਵੀ ਲਾਉਣਾ ਤਾਂ। ਮੇਰੀ ਗੱਲ ਸੁਣ ਬਾਈ, ਇੱਕ ਆਈਡੀਆ ਦੇਵਾਂ, ਟਾਇਰ ਲਾ ਦੇ।
ਉਹ ਗਾਮੇ ਸਾਂ ਤਾਂ ਐ ਤਾਂ ਵਿੱਚ ਬੰਦੇ ਵਾੜੇ ਵੇ ਤਾਂ। ਚਲੋ ਗਾਮੇ ਚੱਕ। ਚਲੋ ਏ।
ਚੱਲ ਚੱਲ ਬਾਈ ਚੱਲ
ਚੱਲ, ਮੰਨ ਗਿਆ, ਮੰਨ ਗਿਆ। ਗਾਮੇ ਨੇ ਜਾਮ ਲਵਾਤਾ ਰੋਡ ਪਰ।
ਬਾਈ। ਓ ਯਾਰ ਇੱਕ ਜਣਾ ਰਸਤੇ ਪਰ ਖੜ ਜਾਓ, ਆਉਣ ਦੇ।
ਆਣ ਦੇ, ਆਣ ਦੇ।
ਉੱਤ ਜਾਣ ਦੇ, ਜਾਣ ਦੇ ਬਾਈ, ਜਾਣ ਦੇ। ਹੋਰ ਹੋਰ ਜਾਣ ਦੇ ਥੋੜਾ। ਬਸ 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 ਬਸ। ਲੋ ਬਾਈ ਦੇਖਦੇ ਹੁਣ। ਉਹ ਗੇਅਰ ਚ ਪਾ ਦੇ, ਗੇਅਰ ਚ ਪਾ ਦੇ, ਚਾਬੀ ਕੱਢ ਕੇ।
ਯਾਰ ਕਿਤੇ ਇੱਕ ਸਾਈਡ ਨਾ ਪੱਟ ਜਵੇ।
ਹਾਂ ਬਾਈ, ਤਾਰਾਂ ਨੂੰ ਲੱਗ ਸਕਦਾ ਏ।
ਕਿਆ ਪਤਾ ਇਹਨਾਂ ਦੇ ਕਿਹੜੇ ਹੋਣਾ ਕੋ ਪਟਾਕੇ ਪੈਣੇ ਆ ਉਰੇ।
ਹੋਰ ਕਿਆ
ਉਹ ਗਾਮੇ ਤਾਰਾਂ ਤਾਂ ਨੀ ਲੱਗੂਗਾ ਕਿਤੇ ਇੱਕ ਸਾਈਡ ਨੂੰ ਗਿਰ ਕੇ।
ਬਾਈ, ਦੇਖ ਲਈ ਯਾਰ ਥੋੜਾ ਜਿਹਾ ਕਿਤੇ ਤਾਰਾਂ ਨੂੰ ਨਾ ਲੱਗ ਜਾਵੇ, ਤਾਰਾਂ ਵੀ ਬਰਾਬਰ ਹੈ
ਉਹ ਕਿਤੇ ਸਾਲਾ ਇਹਨੂੰ ਨਾ ਗਿਰ ਜਵੇ।
ਉਹ ਨਹੀਂ ਨਹੀਂ ਬਾਈ, ਇੱਧਰ ਨੂੰ ਨਹੀਂ ਆਉਂਦਾ ਹੈਗਾ ਇੱਕ ਵਾਰ।
ਬਾਈ ਕੁਛ ਨਹੀਂ ਪਤਾ ਹੁੰਦਾ ਆਪਣਾ, ਦੇਖ ਲਓ।
ਯਾਰ। ਇੱਧਰ ਇੱਧਰ ਜ਼ਿਆਦਾ ਆ ਦੇਖ।
ਬੰਦੇ ਹੋਏ ਬਰਾਬਰ ਬਰਾਬਰ।
ਉਹ ਆ ਬੰਦਾ ਯਾਰ, ਆ ਬੰਦਾ ਕੰਮ ਨਹੀਂ ਕਰਾਉਂਦਾ, ਉਹ ਆ ਬੰਦਾ ਕੰਮ ਨਹੀਂ ਕਰਾਉਂਦਾ ਆਹ।
ਬਾਈ ਤਾਰਾਂ ਤੇ ਡਰ ਲੱਗਦਾ ਏ।
ਚੱਲ ਆ, ਬਹੁਤ ਦੂਰ ਆ ਤਾਰਾਂ ਤਾਂ, ਚੱਕ ਲੋ ਚੱਕ ਲੋ।
ਉਹ ਰੁਕ ਜਾ, ਰੁਕ ਜਾ। ਮਰਲੇ ਪਰੇ
ਉਹ ਬਾਈ ਤਾਰਾਂ ਦਾ ਬਹੁਤ ਦੂਰ ਹੋ ਰਹੇ ਤਾਂ।
ਕਿਆ ਹੋ ਗਿਆ ਤੁਹਾਨੂੰ?
ਚਾਰ ਲੱਗਿਆ ਹੋਇਆ ਹੱਥ ਕਹਿੰਦਾ ਚੱਕੇ ਹੋਇਆ।
ਉਹ ਚੱਕਦੇ ਯਾਰ ਬਾਈ ਉੱਧਰ ਤੇ।
ਕਿੰਨੇ ਜਾਣੇ ਇੱਧਰ? ਪੂਰਾ ਪੈਂਦਾ ਇੱਧਰ। ਉਹ ਕਿੱਧਰ ਨੂੰ ਗਿਰ ਜਾਂਦੇ, ਜਾਣੇ ਨਹੀਂ ਹੈ ਗਿਰਦਾ ਸੀ।
ਚਲੋ ਹੁਣ
ਚੱਲ
ਮਾਣ ਦਾ ਆਉਣ ਦਾ ਬਾਈ,
ਥੋੜਾ ਗਾਹਾਂ ਕਰ ਲਈਏ।
ਉਹ ਅੱਗੇ ਕਰ ਲਈਏ ਥੋੜਾ ਜਿਹਾ।
ਲੈ ਆਓ, ਕਰ ਲੋ ਕਰ ਲੋ ਕਰ ਲੋ।
ਬਸ ਬਸ, ਬਹੁਤ ਹੈ ਬਹੁਤ ਹੈ ਬਹੁਤ ਹੈ।
ਆਣ ਦੋ ਆਣ ਦੋ ਆਣ ਦੋ ਰੇ।
ਬਾਈ ਤਾਰਾਂ ਪਤਾ ਨਹੀਂ ਹੈਗਾ।
ਨਹੀਂ ਨਹੀਂ, ਤਾਰਾਂ ਬਹੁਤ ਦੂਰ ਹੈ।
ਆ ਬਾਰੋਰੀ ਖੜਾ ਦੋ।
ਬਸ ਚੱਕ ਦੋ ਬਾਈ।
ਸਾਈਡ ਜੋ, ਸਾਈਡ ਜੋ, ਉਹ ਸਾਈਡ ਜੋ।
ਬੈਟਰੀ ਛਤਰੀ ਆ ਰੰਗ ਹੈ।
ਹਾਂ,
ਉਹ ਹਾਂ ਬਾਈ ਆ ਗਿਆ, ਉਹ ਮੰਨ ਗਿਆ,
ਇਹ ਆ ਗਿਆ।
ਉਹ ਅੱਗੇ ਕਰ ਦੋ ਹੁਣ, ਚੱਕ ਕੇ ਅੱਗੇ ਕਰ ਦੋ। ਆ ਗਿਆ।
ਆ ਗਿਆ, ਮੰਨ ਗਿਆ ਮੰਨ ਗਿਆ। ਅੱਗੇ ਕਰ ਲੈ ਟਰੈਕਟਰ ਥੋੜਾ, ਛੱਡ ਦੇ ਉਹਨਾਂ ਨੂੰ ਕਰ ਲੈਣ ਦੇ। ਉਹ ਬਾਈ ਆ ਉਧਰਲੀ ਸਾਈਡ ਨੂੰ ਕਰ ਯਾਰ ਜ਼ਿਆਦਾ।
ਲੱਗਿਆ ਉਹ ਤਾਂ ਹੀ ਨਹੀਂ ਆਉਂਦਾ।
ਉਹ ਇੱਧਰ ਵੀ ਆ ਦੋ ਜਾਣੇ ਮੂਰੇ ਲੱਗ ਜਾ, ਇੱਧਰ ਦੋ ਜਾਣੇ ਯਾਰ।
ਆਹ ਨਟ ਲੱਗਿਆ ਵਾ ਤੇ ਬਾਈ,
ਉਹ ਦੋ ਜਾਣੇ ਮੂਰੇ ਲੱਗ ਜਾਓ ਇੱਧਰ।
ਉਹ ਚਾਰੇ ਵਾਲੇ ਲੱਗਦਾ ਭੈਣ
ਚਲੋ ਲੱਗ ਜਾਓ, ਚਲੋ ਓਏ, ਚੱਕ ਦੋ ਇੱਥੇ ਤੇ ਲਿਆਓਗੇ।
ਚੱਕ ਦੋ ਬਾਈ,
ਆ ਨਟ ਵਾਸਤਾ ਨਟ
ਚੱਕ, ਇਕੱਠੇ ਚੱਕਿਓ।
ਚੱਕੋ ਨਾ ਪੈਣਾ ਏ। ਥੋੜੀ ਮੈਂ ਉਹਦੇ ਆ
ਉਹ ਬਾਈ ਓਏ
ਕਰੋ। ਹਾਂ,
ਆਪਣੀ ਛਤਰੀ ਮਜ਼ਬੂਤ ਹੈ ਨਾ ਉੱਪਰ ਵਾਲੀ।
ਦੇਖੀ ਜਾਓਗੇ ਕੰਮ ਮੇਰਾ। ਹਾਂ ਹਾਂ।
ਉਹ ਲੈ ਆਇਆ।
ਬਹੁਤ ਬੜਾ ਏ।
ਹਾਂਜੀ ਹਾਂਜੀ।
ਕਹਿੰਦੇ ਮੁੰਡਿਆਂ ਨੇ ਬਹੁਤ ਵਧੀਆ ਹਿੰਮਤ ਮਾਰੀ ਹੈ ਜੀ। ਰਿਸਕੀ ਕੰਮ ਦਾ ਜੀ ਕਹਿੰਦੇ। ਜਾਣ ਦੋ ਜੀ, ਜਾਣ ਦੋ।
ਲਓ ਜੀ ਬਾਈ, ਆਪਣੇ ਖੇਤਾਂ ਮਾ ਪੰਪ ਲਾਇਆ ਇੱਕ। ਬਾਈ ਨੇ ਕਿਹਾ ਤਾਂ ਵੀ ਨਾਰਮਲ ਜੀ ਉਹ ਕਰੀ ਪੂਰੀ, ਕਹਿੰਦਾ ਵੀ ਤੂੰ ਜ਼ਿਆਦਾ ਲਾਇਆ ਹੁਣ, ਆਏ ਨਹੀਂ ਪਤਾ ਪਨੀਰੀ ਤੇ ਖੜੇ ਜੀ ਕੁਝ ਵੀ ਹੋ ਸਕਦਾ।
ਕੁਛ ਵੀ ਹੋ ਸਕਦਾ ਬਈ।
ਪੂਰੀ ਪੰਪ ਲੱਗਣਾ ਇਹਦਾ ਚਾਹੀਦਾ ਹੈ।
ਪੰਪ ਪੰਪ ਥੋੜਾ ਲੱਗ ਜੂਗਾ ਯਾਰ।
ਇਹ ਪੰਪ ਕਿਵੇਂ ਲੱਗ ਗਿਆ ਕਿ ਪਾਣੀ ਵੱਧ ਦਾ?
ਤੀਹ ਕਿਲੋ ਵੀ ਤਾਂ
ਹਾਂ, ਤਾਂ ਹੁਣ ਪੂਰਾ ਨਹੀਂ ਪਾਉਣਾ ਮਾਲ।
ਲੈ, ਮੈਂ ਕਿੱਥੇ ਪੂਰਾ ਪਾਉਣਾ।
ਹਾਂ
ਆ ਦੇ।
ਕਿ ਬਾਈ ਡਰ ਲੱਗਦਾ ਪਨੀਰੀ ਵੀ ਹੈਗੀ, ਫੇਰ ਹੀ ਤੰਗ ਆ ਮੈਂ।
ਹਾਂ, ਪਹਿਲਾਂ ਹੀ ਮੈਂ ਲਹੂ ਪੀਤਾ ਹੋਇਆ, ਦੇਖੀ ਕਰ ਗਿਆ ਤਾਂ।
ਕੱਖ ਦੀ ਦਵਾਈ ਹੈ ਬਾਈ। ਇਹ ਪਾਏ ਦਾ ਫਾਇਦਾ ਹੈਗਾ ਜੇ ਸਹੀ ਪੈ ਜਾਵੇ। ਬਾਕੀ ਦੇਖਦੇ ਆ ਜੋ ਮਹਾਰਾਜ ਨੇ ਕਹਿੰਦੇ ਦੇਣਾ ਉਹੀ ਦੇਣਾ। ਕਈ ਹੂੰ ਕਈ ਵਾਰ ਜੇ ਕਹਿੰਦੇ ਪੂਰੀ ਫੁੱਲ ਡੋਜ਼ ਵੀ ਪਾ ਜਾਈਏ, ਉਹ ਵੀ ਨਹੀਂ ਕੰਮ ਕਰਦੀ ਹੁੰਦੀ।
ਜਹਾਂ ਦਾਣੇ ਤਾਹਾਂ ਖਾਣੇ। ਹਾਂ,
ਕਈ ਵਾਰ ਦਸ ਐਮ ਐਲ ਏ ਕੰਮ ਕਰ ਜਾਂਦੀ, ਉਹ ਕੰਮ ਹੈ।
ਆ ਦੇ ਲੈ, ਹੁਣ ਮੈਂ ਸਵੇਰ ਦਾ ਮੱਕੀ 'ਤੇ ਸਪਰੇਅ ਕਰਦਾ, ਸੁੰਡੀ ਮਰੀ ਨਹੀਂ ਹੋਣੀ ਮੈਨੂੰ।
ਹਾਂ, ਪੂਰੀ ਮੱਕੀ ਲਾਉਣੀ ਸੌਖੀ ਹੈ,
ਮੱਕੀ ਵੀ ਠੀਕ ਆ।
ਉਹ ਸਪਰੇਆਂ ਬਹੁਤ ਹੁੰਦੀਆਂ।
ਸਪਰੇਆਂ ਬਹੁਤ ਹੁੰਦੀ ਆ ਤੇ ਸੁੰਡੀ ਤੇ ਹੁਣ ਤੱਕ ਮੈਂ ਚਾਰ ਪੰਜ ਸਪਰੇਆਂ ਕਰਤੀਆਂ।
ਆ ਤਾਂ ਅੱਧਾ ਪੰਪੇ ਭਰਿਆ ਏ
ਅੱਧੇ ਹੀ ਲਾਉਣਾ ਹੁਣ ਤੱਕ।
ਤੇ ਮੇਰੇ ਕਾਹਦੇ ਜ਼ਿਆਦਾ ਲੱਗ ਗਿਆ?
ਪਤਾ ਨਹੀਂ ਤਾਂ ਸਾਰਾ ਪੰਪ ਕਿੱਕਣਾ ਲਾਤਾ।
ਹਾਂ, ਪਾਣੀ ਵੱਧ ਕਰਿਆ ਪਤਾ ਮੈਂ।
ਤੇਜ਼ ਕਰਿਆ ਪਤਾ ਤਾਂ ਫਿਰ ਉਹ ਇਹਦਾ ਹਿਸਾਬ ਦੇ ਤਾਂ ਪਾਣੀ ਕੱਢਦਾ।
ਹੂੰ ਕੋਈ ਨੁਕਸਾਨ ਤਾਂ ਨਹੀਂ ਉਹਦਾ ਕਿ ਪਤਾ ਲੱਗ ਜੂਗਾ ਪੰਜ ਚਾਰ ਦਿਨ ਚ
ਹੂੰ। ਇਹਦਾ ਵੀ ਆਹ ਨਾ ਆਹ ਚੀਜ਼ ਤੋੜਤੀ ਤੀ ਯਾਰ।
ਪੰਪ ਦੀ।
ਹੂੰ।
ਫਿਰ
ਹੁਣ ਇਹ ਐਂ ਕਰਦਾ।
ਬੈਲਡ ਹੋਈ ਵੀ ਹੈ।
ਹਾਂ, ਵੈਲਡਿੰਗ ਕਰਾਈ ਵੀ ਆ।
ਦੇਖਦੇ ਯਾਰ ਪੂਰੀ ਕਦੇ ਨੇ ਲੁਧਿਆਣੇ ਜਾਂਦੇ ਆ, ਫੈਕਟਰੀ 'ਚ ਲਿਆਉਣੇ ਪੰਪ ਦੋ ਕੁ।
ਹੂੰ, ਚਾਹੀਦਾ ਯਾਰ ਪੰਪ, ਹੱਥਾਂ ਵਾਲਿਆਂ ਨਾਲ ਔਖਾ।
ਨਹੀਂ ਲੁਧਿਆਣੇ ਫੈਕਟਰੀ ਮੈਂ ਜਾਂਦੇ ਬਾਈ, ਪੰਪਾਂ ਦਾ ਹੀਲਾ ਕਰਕੇ ਲਿਆਉਂਦੇ ਆ। ਮੈਂ ਵੀ ਰਾਜੂ ਬਾਈ ਨੂੰ ਪਹਿਲਾਂ ਪੁੱਛਿਆ, ਮੈਂ ਕਿਹਾ ਬਾਈ ਦੱਸ ਦੇ ਝੱਟ ਪੜਦਾ ਨਹੀਂ ਕਰੀ ਵੀ ਕਿਤੇ ਉਹੀ ਕੰਮ ਹੋ ਜਵੇ ਮੇਰੀ ਆ।
ਗੱਲ ਤਾਂ ਗੱਲ ਪੱਕੀ ਆ ਬਾਈ।
ਹੈਂ?
ਹਾਂ,
ਕੰਮ ਖਰਾਬ ਹੈ ਨਾ, ਜਿੱਥੇ ਇੱਕ ਪੰਪ ਵੀ ਲੱਗੀ ਪਹਿਲੀ ਲਾਈਨ ਉਹੀ ਚੱਕ ਦੇਣਾ।
ਬਾਜੇ ਦੇ ਚੱਕ ਦੇਣਾ ਕੰਮ ਹੀ ਨੇ। ਝੜ ਪੜ ਤੇ ਆਏ ਆ ਵੀ ਚੱਲ ਇਕੱਠੀ ਹੋ ਜੂਗੀ ਫੇਰ ਹੋ ਜਾਂਦੀ ਹਰ ਜ਼ਿਆਦਾ ਔਖਾ ਹੁੰਦਾ ਥੋੜਾ ਰਾਉਂਡ ਅਪ ਦਾ।
ਹੂੰ ਉਹ ਨਹੀਂ ਛੱਡਦੀ, ਖਤਮ।
ਉਹ ਨਹੀਂ ਛੱਡਦੀ, ਉਹ ਤਾਂ ਸਮਝ ਲੈ ਜੜਾ ਹੀ ਲਾ ਕੇ ਛੱਡਦੀ, ਖਤਮ ਹੀ ਕਰ ਦਿੰਦੀ।
ਪੂਰੇ ਕਿੰਨੇ ਪੰਪ ਲਾਤੇ ਹੱਥ ਵਾਲੇ?
ਹੱਥਾਂ ਵਾਲੇ ਲਾ ਤੇ ਮੈਂ ਛੇ ਪੰਪ।
ਆ ਸੱਤਵਾਂ ਏ,
ਆਹ ਇਹਦਾ ਪਾਇਆ ਹੁਣ ਛੇ ਸੱਤਵਾਂ ਇਹਦਾ।
ਸੱਤਵਾਂ ਏ। ਹੁਣ ਪਾਣੀ ਛੱਡਣਾ ਜਿਹੜਾ ਖਾਲੀ ਸਾਫ਼ ਕਰੀ।
ਛੇ ਪੰਪ ਲਾ ਤੇ। ਹਾਂ, ਖਾਲ ਖਾਲ ਕਰ ਲਿਆ।
ਚੱਲ ਲਾ ਲੈ ਝੱਟ ਫਿਰ ਚੱਲੀਏ ਯਾਰ। ਰੋਟੀ ਖਾ ਲਈ?
ਰੋਟੀ ਨਹੀਂ, ਰੋਟੀ ਪੰਜ ਵਜੇ ਕਿਹੜਾ ਪੱਕਦਾ ਪਕਾਉਂਦਾ।
ਹਾਂ ਬਾਈ ਦਸ।
ਆਹ ਦੇਖ, ਆਹ ਡਬਲ ਕਰਕੇ ਹਟਿਆ।
ਹਾਂ ਹਾਂ,
ਇੱਕ ਆਹ ਕਰਤੀ, ਇੱਕ ਆਹ ਕਰਤੀ ਤੇ ਇੱਕ ਆਹ ਕਰਤੀ।
ਆਹੀ ਰਹਿ ਗਿਆ ਪੱਲੇ ਆਪਣੇ। ਇਹਦੀ ਪਿਛਲੇ ਸਾਲ ਵੀ ਨੌਕਰੀ ਦੀ ਆ
ਆਹ ਦੇਖ, ਠੀਕ ਆ, ਤੇ ਇੱਕ ਆਹ ਕਰਤੀ।
ਪੂਰੀ। ਇੱਕ ਹੈ ਤੇਰੇ ਸਪਰੇਅ ਅਸਰ ਘੱਟ ਕਰਦੀਆਂ ਖੇਤਾਂ 'ਚ। ਹਾਂ, ਕਿਆ ਚੱਕਰ ਆ ਕਿ ਡੋਜ਼ ਵੱਧ ਗਈ ਖੇਤਾਂ ਦੀ?
ਆਹ ਦੇਖ, ਆਹ ਆਹ ਕਰੀ ਆ।
ਹਾਂ,
ਆਹ ਤਾਕਤ ਵਾਲੀ, ਆਹ ਤਾਂ ਮੱਕੀ ਵਾਲੀ ਆ। ਆਹ ਦੇਖ, ਤਾਕਤ ਵਾਲੀਆਂ ਕਰਤੀਆਂ ਲੈ।
ਬੱਲੇ ਬੱਲੇ।
ਉਨੀ ਪੁੰਨੀ ਸਾਰੇ ਕਰਤੇ ਸਾਲੇ।
ਕੰਮ ਕੋਈ ਸੌਖਾ ਨਹੀਂ ਬਾਈ, ਬਹੁਤ ਮਿਹਨਤ ਆਉਂਦੀ ਹੈ।
ਇੰਨੇ ਦਾ ਪੈਕਟ ਜੀ ਹੋਰ ਤੇ
ਕਹਿਣਾ ਸੌਖਾ, ਹਾਲੇ ਕਾਗਜ਼ ਜਿਹੜਾ ਲਿਆਂਦਾ ਉਹ ਦੱਬਣਾ ਏ।
ਉਹ ਦੱਬਣਾ ਖਾਲੀ ਕੱਢ ਹੁਣ।
ਹਾਂ, ਖਾਲੀ ਕੱਢਣੀ ਹੈ, ਉਹਨੇ ਮਿਹਨਤ ਲੱਗਣੀ ਖਾਤੀ
ਆ ਮੈਂ ਤਵੀਆਂ ਵਾਲਾ ਜਿੰਦਾ ਮਾਰਿਆ ਪਿਆ ਉੱਪਰ ਫਿਰ ਕੇ ਚੌੜੀ ਕਰ ਦੇਣੀ ਡੌਲ, ਨਾਲੇ ਤੁਰਨੇ ਨੂੰ ਸੌਖਾ।
ਉਹਦੇ ਕਿ ਸੌਖੀ ਹੈ। ਹੂੰ ਚੱਲ ਇਹ ਪਾਣੀ ਘੱਟ ਕਰਦਾ ਹੋਣਾ ਭਾਈ ਤੇਰਾ ਤਾਂ ਤਾਂ ਘੱਟ ਭਰਿਆ।
ਇਹ ਫਿਰ ਪਾਣੀ ਘੱਟ ਕੱਢਦਾ।
ਉਹ ਤਾਂ ਡਬਲ ਮੋਟਰ ਕਰਕੇ ਜੇ ਬਟਨ ਦੱਬ ਤੇ ਦੁੱਗਣਾ ਪਾਣੀ ਕੱਢਦਾ। ਟੋਕਿਆ ਮਨ ਦੋ ਜਾਣੇ ਨੇ, ਕਹਿੰਦੇ ਵੀ ਜਾੜਾ ਲਾਤੀ, ਮੈਂ ਕਿਹਾ ਦੇਖੀ ਜਾਉਂਗੇ ਹੁਣ ਜਰਾ ਕੱਖ ਨਹੀਂ ਜਾਂ ਪਨੀਰੀ ਨਹੀਂ।
ਇਹ ਆਹ ਟਟੀਰੀ ਨੇ ਬਚੇ ਕੱਢ ਲਏ ਜਿਹੜੀ ਮੱਕੀ ਛੱਡੀ ਤੇ ਉਦਣ ਮੈਂ।
ਹਾਂ ਕਿੱਥੇ
ਉਹਦੇ ਫਿਰਦੇ ਆਹ ਵੜ ਗਿਆ, ਇਹਦੇ ਵਿੱਚ ਵੜ ਗਏ
ਟਟੀਰੀ ਨੇ ਪੂਰੀ ਕਹਿੰਦਾ ਬਾਈ ਬੱਚੇ ਕੱਢ ਲਏ, ਇਹ ਆਂਡੇ ਛੱਡ ਦੇ ਨੇ ਮੱਕੀ ਦੇ ਵਿੱਚ।
ਮੱਕੀ ਦੇ ਵਿੱਚ।
ਕਿੱਥੇ ਵੜ ਗਏ ਬੱਚੇ?
ਬਹੁਤ ਤਵੀਆਂ ਦੇ ਸਿਆੜ ਆਏ, ਠੀਕ ਆ, ਫਿਰ ਫਾਲਿਆਂ ਦੇ ਸਿਆੜ ਆਏ, ਫਿਰ ਰੂਟਾਵੇਟਰ ਦਾ ਗੇੜਾ ਆਇਆ ਸਾਹ, ਫਿਰ ਹਲਾ ਹਲ ਜਿੱਦਣ ਕੱਢੇ ਆ ਉਦਣ ਉੱਥੇ ਤੇ ਬਚਾਉਂਦਾ ਰਿਹਾ।
ਹਾਂ ਹਾਂ ਬਚਾਏ ਆ। ਕਿੱਥੇ ਗਏ ਹੁਣ ਬੱਚੇ?
ਆ ਇੱਥੇ ਵੜ ਗਏ ਇਹਦੇ ਵਿੱਚ, ਆਟਾ ਟੇ ਹੋ ਗਏ।
ਕਿੱਡੇ ਗਏ? ਤੁਹਾਨੂੰ ਦਿਖਾਉਂਦੇ ਬਾਈ ਆ ਇਹਦੇ ਵਿੱਚ ਵੜ ਗਏ ਪਨੀਰੀ ਦੇ ਬੱਚੇ।
ਉੱਠਦੇ ਵੀ ਨਹੀਂ ਹੈਗੇ, ਥਾਂ ਹੀ ਬਹਿ ਜਾਂਦੇ ਆ,
ਹੁਣ ਆਏ ਨਹੀਂ ਪਤਾ ਕਿੱਧਰ ਆ, ਜੇ ਨਿਕਲ ਕੇ ਤੁਹਾਨੂੰ ਦਿਖਾਉਂਦੇ ਆ।
ਲੁਕ ਜਾਂਦੇ, ਬਹਿ ਜਾਂਦੇ ਇਹ ਆਰਾਮ ਨਾਲ।
ਹਾਂ ਆਏ ਤਾਂ ਹੁਣ ਦੇਖੂਗਾ ਤੈਨੂੰ ਪੈਰ ਪੂਰ ਥੱਲੇ ਤਾਂ ਨਹੀਂ ਆਊਗਾ।
ਨਾ
ਹਾਂ ਨਿਗਾਹ
ਆਂਦਾ ਨਿਗਾਹ ਹੈਗੀ।
ਨਿਗਾਹ ਹੈਗੀ ਐ ਤਾਂ ਕਹਿੰਦਾ। ਪਨੀਰੀ ਤਾਂ ਠੀਕ ਆ ਬਾਈ, ਜਿਹੜੀ ਅੱਜ ਛੱਬੀ ਦੁਆਰਾ ਬੀਜੀ ਦੀ ਪੂਰੀ ਨੇ। ਇਹ ਅੱਠ ਕਿਲੋ ਬੀਜ ਇੱਕ ਆ ਬਾਈ, ਸੋਲਾਂ ਕਿਲੋ ਇੱਕ ਆ। ਬਾ ਪੂਰੀ ਤਿੰਨ ਫਾਂਟਾ ਹੀ ਆਉਣੀ ਆ
ਹਾਂ ਤਿੰਨ
ਕਚਾਰ।
ਇਹ ਬੜੀ ਨਿਊਜ਼ ਆ, ਇਹ ਦਸ ਫੁੱਟ ਅੱਠ ਫੁੱਟ ਤੇ ਲੰਮਾ ਫੁਆਰਾ ਰੱਖਦੀ ਆਲੇ ਦੁਆਲੇ।
ਹੂੰ ਪੂਰੀ ਇਹ ਦੂਰੀ ਹੋ ਜਵੇ।
ਦੂਰੀ ਦਾ ਤਾਂ ਇੰਨਾ ਉਹ ਨਹੀਂ ਹੁੰਦਾ, ਖਰਾਬ ਵੀ ਕਰ ਜਾਂਦੇ ਭਾਈ।
ਹੂੰ
ਐਵੇਂ ਤੈਨੂੰ ਕਹਿ ਦੇਵਾਂ ਫਿਰ ਦੂਰੀ ਲਾ ਕੇ ਬਹਿ ਜਾਵੇ, ਇਹ ਬਾਅਦ ਚ ਮੈਨੂੰ ਗਾਲਾਂ ਕੱਢੇ।
ਆਪਣਾ ਦੇਖ, ਮੇਰਾ ਭਰੋਸਾ ਨਾ ਕਰ, ਜ਼ਿੰਮੇਵਾਰੀ ਨਹੀਂ ਮੈਂ ਲੈਂਦਾ ਹੈਗਾ।
ਹਾਂ ਹਾਂ ਗੱਲ ਤਾਂ ਪੱਕੀ ਹੈ ਭਾਈ।
ਉਹ ਕਿੱਥੇ ਗਏ ਬੱਚੇ? ਆ ਦੇ ਇੱਥੇ ਨਹੀਂ।
ਇਹ ਕਿੰਨੇ ਕੁ ਦਿਨ ਦੀ ਹੋਈ? ਘੱਟੋ ਘੱਟ
ਹਾਂ ਇਹ ਆਪਣੀ ਦਸ ਨੂੰ ਬੀਜੀ ਦੀ, ਅੱਜ ਕਿੰਨੇ ਦਿਨ ਦੀ ਹੋ ਗਈ?
ਦਸ ਨੂੰ ਬੀਜੀ ਦੀ। ਇਹ ਅੱਜ ਕਿੰਨੀ ਤੇ ਤਰੀਕ ਆ?
ਅੱਜ ਇੱਕੀ ਹੋ ਗਈ, ਗਿਆਰਾਂ ਦਿਨ ਦੀ ਹੋ ਗਈ ਇਹ।
ਗਿਆਰਾਂ ਦਿਨ ਦੀ ਹੋਈ।
ਉਹ ਕਿੱਥੇ ਗਏ ਬੱਚੇ?
ਇਹਦੇ ਵਿੱਚ ਵੜਨੀ ਹੋਣਾ।
ਬੱਚੇ ਕਿੱਥੇ ਗਏ?
ਉਹ ਵਿੱਚ ਬੈਠੇ ਪਨੀਰੀ ਦੇ, ਉਹਦੇ ਉਹਦੇ ਵਿੱਚ ਬੈਠੇ, ਵਿੱਚ ਵੜ ਜਾਂਦੇ ਨਾ ਫੋਨ।
ਕਿਹੜੀ ਦੇ? ਹਾਂ ਵਿੱਚ ਬੈਠੇ ਰਹੇ, ਲੁੱਕ ਗਏ ਬਾਈ ਕਿਤੇ। ਲਓ ਜੀ ਬਾਈ ਆਹ ਬੱਚੇ ਤੇ ਜਿਹੜੇ ਟੜੀਰੀ ਦੇ ਤੇ ਇੱਕ ਆ ਫਿਰਦਾ ਏ, ਇੱਕ ਉਹ ਪਰਲੀ ਸਾਈਡ ਫਿਰਦਾ ਤਾਂ ਵਿੱਚ ਵੜ ਗਿਆ।
ਉਹ ਫਿਰਦਾ ਪਨੀਰੀ ਦੇ ਵਿੱਚ ਆ ਗਿਆ, ਉਹ ਵਿੱਚ ਤੇ ਆਉਂਦਾ।
ਹਾਂ ਆ ਗਿਆ। ਹਾਂ ਇੱਕ ਉਹ ਆ ਬਾਈ ਦੇਖੋ ਟਰੀਰੀ ਦੇ ਕੋਲੇ। ਇਹ ਪੂਰੀ ਨੇ ਛੱਡੇ ਦੇ ਪੂਰੇ ਹੋ ਗਏ ਜਾਰੇ। ਇੱਕ ਪਨੀਰੀ 'ਚ ਵੜ ਗਿਆ। ਇਹ ਬਹਿ ਜਾਂਦੇ ਆ ਉਹਦੇ ਪੂਰੀ।
ਉਹਦੇ ਉਹਦੇ ਡੋਲ ਬਡਾਰੀ ਚੜ ਗਿਆ।
ਹਾਂ ਉਹ ਡੌਲ ਕੋ ਫਿਰਦਾ ਬਾਈ, ਉਹ ਦੇਖ ਉਹ ਹੋ ਜਾਂਦਾ।
ਤੇ ਅੱਜ ਜੇ ਆਂਡੇ ਫੁੱਟ ਜਾਂਦੇ ਨੇ ਨਾ ਵਿਚਾਰਿਆਂ ਦਾ ਜਨਮ ਕਿੱਥੇ ਲਈ ਹੋਣਾ ਤਾਂ।
ਹੂੰ ਜੇ ਅੰਡੇ ਫੁੱਟ ਜਾਂਦੇ ਜਨਮ ਨਹੀਂ ਤਾਂ ਹੋਣਾ ਭਾਈ।
ਦੇਖ ਲੈ
ਪੂਰੀ ਨੇ ਬੱਚੇ ਬਚਾ ਲਏ, ਇਹਦਾ ਬਹੁਤ ਧੰਨਵਾਦ ਆ।
ਦੇਖ ਲੈ ਹੁਣ ਵਿਚਾਰੇ ਬਚ ਗਏ, ਫਿਰਦੇ ਆ ਰੌਣਕਾਂ ਘੱਟੇ।
ਪੂਰੀ ਇਹਨਾਂ ਦੀ ਉਮਰ ਹੈ ਤਾਂ ਘੱਟੇ ਹੁੰਦੀ ਹੈ, ਪੰਜ ਕੁ ਸਾਲ ਹੁਣ ਮੇਰੇ ਹਿਸਾਬ ਨਾਲ, ਘੱਟੇ ਪੰਜ ਤੇ ਵੀ।
ਇੰਨੀ ਕੁ ਹੋਊਗੀ ਚਾਰ ਪੰਜ ਸਾਲ।
ਉਹ ਦੇਖੋ ਉਹ ਫਿਰਦਾ।
ਹੁਣ ਟਡੀਰਿਆ ਹੈ ਕੋਠਿਆਂ ਪਰ, ਆਪਣੇ ਪਿੰਡ ਕੋਠਿਆਂ ਪਰ ਆਂਡੇ ਦਿੱਤੇ ਵੀ ਸਾਲੀਆਂ ਨੇ।
ਕਹਿੰਦੇ ਜੇ ਪੂਰੀ ਕੋਠਿਆਂ ਪਾਂਡੇ ਦਾ ਵੀ ਫਿਰ ਹੜ੍ਹ ਆਉਂਦੇ ਹੈ।
ਇਹ ਪਹਿਲਾਂ ਦਾ ਸਮਾਂ ਦੇ, ਪਹਿਲਾਂ ਦੀਆਂ ਗੱਲਾਂ ਤੇ ਆ, ਪਰ ਹੁਣ ਤਾਂ ਉਹ ਲੈਂਟਰਾਂ ਪਰ ਜਾਂਦੇ ਆ।
ਇੱਕ ਵਾਰ ਮੈਨੂੰ ਬੰਦਾ ਦੱਸੇ, ਕਹਿੰਦਾ ਬਾਈ ਬਹੁਤ ਰੌਲਾ ਪਾਤਾ ਕੋਠਿਆਂ ਪਾਂਡੇ ਦੇ ਤੇ, ਕਹਿੰਦਾ ਉਸ ਦਿਨ ਸੋਕਾ ਹੀ ਲੱਗ ਗਿਆ ਤਾਂ ਐਂ ਵੀ ਹੋ ਜਾਂਦਾ।
ਹਾਂ, ਆ ਪ੍ਰਧਾਨ ਦੇ ਦਿੱਤੇ ਵੇ ਤੇ ਕੋਠੇ 'ਤੇ ਲੈਂਟਰ ਪਾ।
ਹਾਂ, ਸੋਕਾ ਲੱਗ ਗਿਆ ਤਾਂ।
ਹਾਂ, ਆ ਮਨੇਰਾ ਵਾਲੇ ਮਨੇਰਾ ਵਾਲੇ ਵੀ ਦਿੰਦੀ ਹੈ ਲੈਂਟਰ ਪਾ।
ਹੂੰ ਹੈ ਤਾਂ ਕੁਛ ਨਹੀਂ ਯਾਰ, ਇਹ ਤਾਂ ਵਹਿਮ ਹੈ, ਜਿਹੜਾ ਮੀਂਹ ਪੈਣਾ ਪੈਣਾ ਹੀ ਉਹ।
ਉਹ ਤਾਂ ਪੈਣਾ ਹੀ ਪੈਣਾ।
ਹੂੰ
ਪਰ ਜੇਕਣਾ ਹੁਣ ਮੀਂਹ ਦੱਸਦੇ ਤੇ ਇੱਕੇ ਪਿਆ ਹਨਾ, ਜੇਕਣਾ ਦੱਸਦੇ ਤੇ ਵੀ ਬਹੁਤ ਪਊਗਾ।
ਪਿਆ ਹੀ ਨਹੀਂ। ਨਹੀਂ ਪਾਉਂਗਾ ਜ਼ਰੂਰ। ਉਹ ਸਾਡੀਆਂ ਜੀਰੀਆਂ ਦੇਖਦੇ ਵੀ ਤੁਸੀਂ ਜੀਰੀਆਂ ਲਾਓ ਫੇਰ ਪਾਉਣਾ।
ਆਹੋ, ਵੀ ਇੰਨੇ ਡਬਲਾਂ ਡਬਲਾਂ ਟੁੱਟਣਾ।
ਆਪਾਂ ਦੇਖਦਾ ਤਾਂ ਠੀਕ ਹੈ।
ਉਹ ਇੰਨਾ ਕੁ ਥੋੜਾ ਠੀਕ ਆ। ਹਾਂ, ਆਪਣਾ ਜ਼ਿਆਦਾ ਵੀ ਥੋੜਾ ਖਰਾਬ ਕਰਦਾ,
ਆਪਣੇ ਖਰਾਬ ਕਰਦਾ, ਆਪਣੇ ਚਿੱਕੜ ਹੋ ਜਾਂਦਾ, ਡੋਲ ਟੁੱਟ ਜਾਂਦੀਆਂ।
ਡੌਲਾਂ ਦਾ ਪੰਗਾ ਰਹਿੰਦਾ।
ਸਾਡੇ ਲਿਫਾਫੇ ਕਰਕੇ ਰੁਕਿਆ ਵਾ ਰੱਬ, ਕਹਿੰਦਾ ਲਿਫਾਫਾ ਲਾ ਲਓ ਆਪਣਾ ਫੇਰ ਪਾਉਂਗਾ।
ਹਾਂ, ਵੀ ਤੁਸੀਂ ਵਿਹਲੇ ਹੋ ਜਾਓ ਫੇਰ ਆਉਂਗਾ ਮੈਂ।
ਗੁੱਪ ਦੇਖ ਲੈ ਪੂਰੀ ਆ ਤੂੜੀ ਦਾ ਐਨ ਪਿਆ ਗੋਲ
ਹਾਂ, ਉਹ ਉਹਦੇ ਵਿੱਚ ਉਹਦੇ ਬੱਤਕਾਂ ਅੰਡੇ ਦਿੱਤੇ ਪਏ ਆ।
ਉੱਪਰ, ਉਹ ਟੁੱਚੀ ਵਰ।
ਹਾਂ, ਉਹ ਉਹਦੇ, ਹਾਂ ਉਹਦੇ ਵਿੱਚ ਆ, ਉਹਦੇ ਖੱਡਾ ਕੱਢਿਆ ਵਾ। ਇਹ ਕਈ ਸਾਲ ਦੀ ਇੱਥੇ ਹੀ ਬਚੇ ਕੱਢਦੀ ਆ ਕੇ, ਕਈ ਸਾਲ ਹੋ ਗਏ ਦੇਖ ਲੈ ਇਹਨੇ।
ਵਾਹ ਜੀ ਵਾਹ। ਹੂੰ ਫਿਰ ਤੁਸੀਂ ਕਹਿੰਦੇ ਨਹੀਂ ਨਾ ਕੋਲ।
ਇਹਨੇ ਉੱਪਰ ਆਂਡੇ ਦੇ ਤੇ ਐਡੇ ਐਡੇ ਮੁਰਗੀ ਜਿੱਡੇ ਆਂਡੇ ਹੁੰਦੇ ਤੇ ਵੀ ਇਹਨੇ ਆਂਡੇ ਦੇ ਕੇ ਜਦ ਬੱਚੇ ਨਿਕਲੇ ਆਏ, ਫਿਰ ਇਹਨੇ ਹੌਲੀ ਹੌਲੀ ਪਤਾ ਨਹੀਂ ਕੁੱਪ ਉੱਪਰ ਤੇ ਕਿੱਕਣਾ ਤਾਰਨੇ, ਪਤਾ ਨਹੀਂ ਉਹਨਾਂ ਨੇ ਰੁੜ ਕੇ ਗਿਰਨਾ, ਕਿੱਕਣਾ ਤਾਰਨੇ ਨੇ ਅੱਠ ਦਸ ਵਜੇ ਹੋ ਜਾਣੇ ਬਈ ਇੱਥੇ ਹੀ ਘੁੰਮਦੇ ਫਿਰੀ ਜਾਂਦੇ ਆ ਮਿਰਚਾਂ 'ਚ।
ਹੂੰ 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 ਆਹੋ, ਫਿਰ ਇਹਨੇ ਧਾਨਾਂ 'ਚ ਫਿਰੀ ਜਾਂਦੇ।
ਹਾਂ, ਫਿਰ ਧਾਨਾਂ 'ਚ ਵੜ ਜਾਂਦੇ ਆ ਇਹ। ਫਿਰ ਕੋਈ ਨਿਓਲਾ ਖਾ ਲੈਂਦਾ, ਕੋਈ ਸੱਪ ਖਾ ਲੈਂਦਾ, ਕੋਈ ਪਲ ਜਾਂਦੇ ਆ।
ਹੂੰ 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 ਪੂਰੀ ਇਹਦਾ ਫਾਇਦਾ ਕੋਈ ਲੱਗਿਆ ਵੀ ਇਹਨੂੰ?
ਜਾਂ ਇਹਨੂੰ ਜਮੋਏ ਨੂੰ ਬਾਈ ਦਾ ਤਾਂ ਸ਼ਾਮਾਂ ਹੀ ਆ, ਸ਼ਾਮਾਂ ਹੀ ਆ।
ਹਾਂ, ਹਾਂ ਹੀ ਆ। ਜਾਣਾ ਹੁਣ ਕਾਹਨੂੰ ਕਰਨੀ, ਝੱਟ ਮਾਰਨੀ ਆ ਵਿਹਲਾ ਹੁਣ
ਨਾ ਨਿਬੇੜਤਾ ਹੁਣ ਵਿਹਲਾ ਤਾਂ ਕਿੱਥੇ ਭਲਾ ਜਾ ਕੇ ਕੱਖ ਪਾਉਣੇ ਨੇ ਡੰਗਰਾਂ ਨੂੰ। ਸਾਢੇ ਨੌ ਮੈਂ ਆਇਆ ਤਾਂ ਪੰਜ ਵਜੇ, ਕਿੰਨਾ ਟਾਈਮ ਹੋ ਗਿਆ?
ਬਾਈ।
ਪੌਣੇ ਦਸ ਹੋ ਗਏ। ਹੁਣ ਘੰਟਾ ਇਹਨੇ ਹੋਰ ਲੱਗ ਲੈਣ, ਗਿਆਰਾਂ ਵੱਜਣੇ ਡੰਗਰਾਂ ਪਾ।
ਬੱਲੇ ਬੱਲੇ। ਹੂੰ ਫੇਰ ਮਾੜਾ ਰੋਟੀ,
ਜੇ ਹੁਣ ਡੰਗਰਾਂ ਦਾ ਕਰ ਲਾ ਜੀਏ ਸਵੇਰੇ ਤਾਂ ਫਿਰ ਸਾਲਾ ਸਵੇਰੇ ਕੰਮ ਨਹੀਂ ਨਿਬੜਦਾ, ਫਿਰ ਆਹ ਕੰਮ ਨਹੀਂ ਹੁੰਦਾ।
ਫੇਰ ਕੋਈ ਕੰਮ ਨੀ। ਝੱਟ ਖੇਤ ਵਾਲੀ ਜ਼ਰੂਰੀ ਹੈ।
ਤੇ ਸਵੇਰੇ ਖੇਤਾਂ ਵਾਲੀ ਜ਼ਰੂਰੀ। ਹੁਣ ਆਪਣੀ ਨੀਚ ਹੋ ਘਰਾਂ ਜਿੱਕਣਾ ਮਰਜ਼ੀ ਕਰੀ ਜਾ।
ਚੱਲੀਏ ਹੁਣ। ਪੰਮੂ ਨੂੰ ਦੇਖੋ ਕਿੰਨਾ ਨਜ਼ਾਰਾ ਆਉਂਦਾ, ਕਹਿੰਦੇ ਫੋਨ ਦੇਖਣ ਦਾ, ਚਾਰਜ ਲਾ ਕੇ ਦੇਖਦਾ। ਹਾਂਜੀ ਬਾਈ, ਇੱਧਰ ਨੂੰ ਮੂੰਹ ਕਰੋ ਜੀ। ਸਤਿ ਸ੍ਰੀ ਅਕਾਲ ਬੁਲਾਓ ਜੀ।
ਸਤਿ ਸ਼੍ਰੀ ਅਕਾਲ।
ਕਿਆ ਕਰ ਰਹੇ ਹੈ?
ਫੋਰ ਦਿੱਤੇ ਆ।
ਇੰਨਾ ਫੋਨ ਕਾਹਤੇ ਦੇਖਦੇ ਐ? ਖੇਤਾਂ ਨੂੰ ਲੈ ਕੇ ਨਹੀਂ ਗਿਆ ਕੋਈ ਅੱਜ?
ਫਿਰ ਮੈਂ ਕਹਿੰਦਾ
ਗਿਆ ਨਹੀਂ ਹੈਗਾ। ਚਾਚਾ ਕਿੱਥੇ ਦਾ ਕਿ ਫਰਾਰ ਤਾਂ ਅੱਜ?
ਵਾਪਸ ਆ।
ਚਾਚਾ ਬਾਈ ਪੰਮੂ ਦਾ ਬਾਹਰ ਗਿਆ ਪਿਆ ਤਾਂ ਇਹਨੂੰ ਵਿਚਾਰੇ ਨੂੰ ਕੋਈ ਲੈ ਕੇ ਨਹੀਂ ਗਿਆ। ਇਹਨੇ ਫੋਨ ਦੇ ਦੇ ਗੇੜੇ ਦੇ ਗੇੜੇ ਫੋਨ ਦਾ ਇਹਨੇ ਰੇਡੀਏਟਰ ਗਰਮ ਕਰਿਆ ਪਿਆ ਬਾਈ। ਕਿੰਨਾ ਕੁ ਚਲਾਇਆ ਇਸ ਦਿਨ ਲਾਇਆ ਅੱਜ?
ਬਹੁਤ।
ਸੱਚੀ ਦੱਸੇ।
ਦਾਇਆ ਏ।
ਹਰਾਮੀ ਬੰਦਾ ਸਾਡਾ ਬਈ, ਦਿਨ ਚ ਏਸੀ ਵੀ ਲਾਉਂਦਾ ਕਹਿੰਦੇ ਹੈ। ਕਿੰਨਾ ਕੁ ਲਾਇਆ?
ਹਮ,
ਖਾਸਾ। ਜਾਣਾ ਖੇਤ ਨੂੰ ਹੁਣ?
ਹਾਂ।
ਘਰ ਵੀ ਜਾਣਾ ਮੋਟਰਸਾਈਕਲ ਪਰ, ਟਰੈਕਟਰ ਪਰ?
ਤਾਤਾ।
ਚੱਲਦੇ ਚੱਲ ਫਿਰ ਟਰੈਕਟਰ ਪਰ। ਬਾਏ ਕਰਦੇ ਫਿਰ, ਕਿ ਮੈਂ ਟਰੈਕਟਰ ਪਰ ਖੇਤਾਂ 'ਚ ਚੱਲਿਆ।
ਬਾਏ। ਤੇ ਤਾਂ ਮੈਂ ਬਾਏ।
ਬਾਏ। ਕੀ ਹਾਲ ਹੈ?
ਦਿਆ।
ਵਧੀਆ।
ਹਾਂ।